ਚੰਗਾ ਭਲਾ ਬੰਦਾ, ਚਿੱਟੀ ਤੇਰੇ ਦਾੜੀ ਆ ਯਾਰ, ਉਹ ਰਾਖੀ ਉਹਦੀ ਕਸਰ ਨਹੀਂ ਛੱਡਦੀ ਕੋਈ, ਤੇ ਉਹ ਮਹੀਪ ਹੈ ਉਹ ਰਾਖੀ ਦੀ ਕੋਈ ਕਸਰ ਨਹੀਂ ਛੱਡਦਾ।
ਹੂੰ
ਮਨ ਮਰਜ਼ੀਆਂ ਨੇ, ਜੋ ਮਰਜ਼ੀ ਗੰਦਮੰਦ ਬੋਲੀ ਚੱਲੋ, ਬਕੀ ਚੱਲੋ। ਉਹ ਰਾਖੀ ਸਾਵੰਤ ਨੇ ਤਾਂ ਆਪਣੀ ਇਮੇਜ ਜਿਸ ਤਰੀਕੇ ਦੀ ਬਣਾ ਰੱਖੀ ਹੈ ਉਹ ਤਾਂ ਬਣਾ ਰੱਖੀ ਹੈ, ਪਰ ਇੱਕ ਸਰਦਾਰ ਬੰਦਾ ਇਸ Show ਦੇ ਵਿੱਚ ਤਾਂ ਮਤਲਬ ਸ਼ਰਮ ਲਾਹੀ ਹੀ ਪਈ ਆ, ਜਾਂ ਕਹਿ ਦਈਏ ਕਿ ਟੰਗ ਕੇ ਆਏ ਨੇ ਇਹ।
ਹੂੰ ਬਿਲਕੁਲ। ਹੂੰ
ਕਿਸ ਹੱਦ ਤੱਕ ਦੇ ਨਾਲ ਉਹਦੇ ਵਿੱਚ ਮਤਲਬ ਲੱਚਰਤਾ ਭਰੀ ਹੋਈ ਆ, ਕਿਸ ਹੱਦ ਤੱਕ ਡਬਲ ਮੀਨਿੰਗ ਤਾਂ ਛੱਡੋ, ਮੈਂ ਕਹਿੰਦਾ ਸਿੱਧਾ ਹੀ ਓਪਨਲੀ ਗੱਲਾਂ ਚੱਲਦੀਆਂ ਨੇ, ਹਨਾ।
ਹੂੰ ਹੂੰ ਓਪਨਲੀ ਗੱਲਾਂ ਹੋ ਰਹੀਆਂ ਨੇ। ਹੂੰ
ਤੇ ਇਸ ਤੋਂ ਸ਼ਾਇਦ ਮਾੜਾ ਦੌਰ ਹੋਰ ਕੀ ਹੋਊਗਾ ਜੇ ਆਪਾਂ ਕਹਿ ਲਈਏ। ਤੁਸੀਂ ਉਹਨਾਂ ਦੀਆਂ ਗੱਲਾਂ ਸੁਣ ਕੇ ਦੇਖਿਓ, ਗੱਲਾਂ ਉਹਨਾਂ ਦੀਆਂ ਘੱਟ ਹੋਣਗੀਆਂ, ਉਹਨਾਂ ਦੀਆਂ ਗਾਲਾਂ ਜ਼ਿਆਦਾ ਹੋਣਗੀਆਂ।
ਹੂੰ ਬਿਲਕੁਲ।
ਇੱਕ ਤਾਂ ਹੁੰਦਾ ਹੈ ਕਿ ਡਬਲ ਮੀਨਿੰਗ ਗੱਲਾਂ ਕਰਨਾ, ਇੱਕ ਹੁੰਦਾ ਕਿ ਤੁਸੀਂ ਥੱਲੇ ਸਿੱਧੇ ਹੀ ਥੱਲੇ ਕੱਚੇ ਉਤਰ ਕੇ ਜਾ ਰਹੇ ਹੋ।
ਹੂੰ ਪੱਗ ਬੰਨ੍ਹ ਕੇ ਚਿੱਟੀ ਦਾੜੀ ਦੇ ਨਾਲ ਉਹ ਬੰਦਾ ਜਿਸ ਤਰੀਕੇ ਦੇ ਨਾਲ ਪ੍ਰੈਜ਼ੈਂਟ ਕਰ ਰਿਹਾ ਹੈਗਾ, ਵਰਲਡ ਵਾਈਡ ਉਹ ਦੇਖਿਆ ਜਾ ਰਿਹਾ। ਕਿ ਸਰਦਾਰਾਂ ਦੀ ਜਿਹੜੀ ਇਮੇਜ ਦਿਖਾਈ ਗਈ ਸੀ, ਜੋਨੀ ਲੀਵਰ ਵਰਗਿਆਂ ਨੇ ਜਿਸ ਤਰੀਕੇ ਦਾ ਗੈਟਅਪ ਤਿਆਰ ਕੀਤਾ, ਪਰ ਜੋ ਅੱਜ ਬੋਲੀ ਸਰਦਾਰਾਂ ਦੀ ਦਿਖਾਈ ਜਾ ਰਹੀ ਹੈ, ਇਹ ਵੀ ਤਾਂ ਸਾਡੇ ਲਈ ਨੁਕਸਾਨਦਾਇਕ ਹੈ ਨਾ।
ਮਤਲਬ ਇਸ ਤਰੀਕੇ ਦਾ ਕੰਟੈਂਟ ਤੁਸੀਂ ਸ਼ਾਇਦ ਪਰਿਵਾਰ ਦੇ ਵਿੱਚ ਬਹਿ ਕੇ ਤਾਂ ਕਦੇ ਦੇਖ ਹੀ ਨਹੀਂ ਸਕਦੇ। ਪਰ ਅਫਸੋਸ ਇਹ ਹੈ ਰਾਜਦੀਪ ਕਿ ਇਸ ਤਰੀਕੇ ਦਾ ਜਿਹੜਾ ਕੰਟੈਂਟ ਬਣਦਾ ਉਹਨੂੰ ਯੰਗ ਜਨਰੇਸ਼ਨ ਸਾਡੀ ਦੇਖ ਰਹੀ ਹੈ।
ਇੱਕ ਜਿੱਥੇ ਦਲਜੀਤ ਵਰਗੇ, ਮੂਸੇ ਵਾਲੇ ਵਰਗੇ ਜਿਹੜੇ ਪੱਗ ਨੂੰ ਪ੍ਰਮੋਟ ਕਰ ਰਹੇ ਆ, ਚੰਗੇ ਲੈ ਕੇ ਜਾ ਰਹੇ ਆ ਮੈਸੇਜ, ਉੱਥੇ ਜੇ ਮਹੀਪ ਸਿੰਘ ਕਮੇਡੀਅਨ ਵਰਗੇ ਬੰਦੇ ਅਜਿਹੀ ਭਾਸ਼ਾ ਦਾ ਇਸਤੇਮਾਲ ਕਰਨਗੇ ਤਾਂ ਫਿਰ ਸਾਡਾ ਕਿਰਦਾਰ ਕੀ ਜਾ ਰਿਹਾ।
ਅਫਸੋਸ ਹੈ ਨਾ ਕਿ ਇਸੇ ਤਰੀਕੇ ਦੇ ਕੁਝ ਦਸਤਾਰਧਾਰੀ ਹੋਰ ਵੀ ਕਲਾਕਾਰ ਨੇ ਜਿਹੜੇ ਸਾਡੀ ਇਮੇਜ ਨੂੰ ਡਾਊਨ ਕਰਦੇ ਨੇ, ਡੀਗ੍ਰੇਡ ਕਰਦੇ ਨੇ, ਮਹਿਜ਼ ਸਿਰਫ ਚੰਦ ਪੈਸੇ ਕਮਾਉਣ ਦੇ ਲਈ। ਜੇ ਤੁਹਾਡੇ 'ਚ ਕਲਾ ਠੀਕ ਹੈ ਤਾਂ ਤੁਹਾਨੂੰ ਅਸ਼ਲੀਲ ਬੋਲਣ ਦੀ ਜ਼ਰੂਰਤ ਨਹੀਂ।
ਇੱਕ ਨੌਜਵਾਨ ਆ ਕੋਮਿਕ ਸਿੰਘ, ਆਪਣੇ ਪੰਜਾਬ ਦਾ ਹੀ ਆ ਉਹ, ਉਹ ਵੀ ਸਰਦਾਰ ਆ, ਉਹ ਵੀ ਸਟੈਂਡ ਅਪ ਕਮੇਡੀਅਨ ਆ, ਬੜੀ ਅੱਛੀ ਕਮੇਡੀ ਕਰਦਾ ਗਾ, ਬੜਾ ਹਸਾਉਂਦਾ ਗਾ, ਕਈ ਫਿਲਮਾਂ ਦੇ ਵਿੱਚ ਉਹਨੂੰ ਕੰਮ ਵੀ ਮਿਲ ਚੁੱਕਿਆ।
ਹੂੰ ਹੂੰ
ਤਾਂ ਉਹਨੇ ਕਦੇ ਇਸ ਤਰੀਕੇ ਦੇ ਸ਼ਬਦ ਨਹੀਂ ਯੂਜ਼ ਕੀਤੇ ਗੇ ਜੋ ਇਹ ਮਹੀਪ ਸਿੰਘ ਕਰ ਰਹੇ ਨੇ।
ਹੂੰ ਇਹਨਾਂ ਨੇ Show ਬਣਾਇਆ ਹੀ ਇਸੇ ਲਈ ਹੈ ਕਿ ਤੁਸੀਂ ਗੰਦਮੰਦ ਹੀ ਬੋਲਣਾ, ਤੁਸੀਂ ਸਾਫ਼ ਨਹੀਂ ਬੋਲਣਾ, ਕਿਉਂਕਿ ਜੇ ਤੁਸੀਂ ਸਾਫ਼ ਬੋਲੋਗੇ ਤੁਹਾਡੇ Show 'ਚ ਕੁਝ ਹੈ ਨਹੀਂ, ਟੈਲੈਂਟ ਤਾਂ ਤੁਹਾਡਾ ਉਹ ਤਾਂ ਹੈ ਹੀ ਨਹੀਂ।
ਹੂੰ ਬੜੀਆਂ ਵਲਗਰ ਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਗੀਆਂ, ਮੈਨੂੰ ਲੱਗਦਾ ਕਿ ਉਹ ਤਾਂ ਆਪਾਂ ਆਮ ਵੀ ਨਹੀਂ ਕਰਦੇ ਗੇ, ਇੱਕ ਪਰਦੇ ਦੇ ਪਿੱਛੇ ਵਾਲੀਆਂ ਜਿਹੜੀਆਂ ਗੱਲਾਂ ਨੇ ਉਹ ਸ਼ਰੇਆਮ ਕੈਮਰੇ ਦੇ ਉੱਤੇ ਹੋ ਰਹੀਆਂ ਨੇ।
ਭਾਰਤੀ ਸਿੰਘ ਵਰਗਿਆਂ ਨੇ ਵੀ ਐਪੀਸੋਡ ਦੇ ਵਿੱਚ ਉੱਥੇ ਸ਼ਮੂਲੀਅਤ ਕੀਤੀ ਆ, ਤੇ ਉਹ ਵੀ ਘਰ ਵਾਲਾ ਘਰ ਵਾਲੀ ਉਹ ਵੀ ਮਤਲਬ ਇੱਕ ਦੂਸਰੇ ਦੇ ਖਿਲਾਫ ਉਹ ਵੀ ਇਸੇ ਤਰੀਕੇ ਦੀਆਂ ਗੱਲਾਂ, ਮਤਲਬ ਥੋੜ੍ਹਾ ਥੋੜ੍ਹਾ ਜਿਹਾ ਪੈਸਾ ਰਹਿ ਗਿਆ, ਪਰ ਥੋੜ੍ਹਾ ਜਿਹਾ ਆਪਣੇ ਜ਼ਮੀਰ ਨੂੰ ਵੀ ਇਹਨਾਂ ਕਲਾਕਾਰਾਂ ਨੂੰ ਦੇਖਣਾ ਚਾਹੀਦਾ।
ਪੈਸਾ ਸਭ ਕੁਝ ਰਹਿ ਗਿਆ, ਹੋਰ ਕੁਝ ਨਹੀਂ ਰਿਹਾ ਮੈਨੂੰ ਲੱਗਦਾ। ਹੂੰ
ਕੋਈ ਵੀ ਸੋਸ਼ਲ ਮੀਡੀਆ ਦੇ ਉੱਤੇ ਕੋਈ ਕੋਈ ਪਲੇਟਫਾਰਮ ਜਾਂ ਕੋਈ ਚੈਨਲ ਆ, ਉਹ ਜੇ ਸਰਕਾਰ ਦੇ ਖਿਲਾਫ ਉਹਨਾਂ ਦਾ ਕੋਈ ਬੰਦਾ ਕੁਝ ਬੋਲ ਦੇਵੇ, ਫਿਰ ਤਾਂ ਸਰਕਾਰ ਝੱਟ ਉਸ ਚੈਨਲ ਨੂੰ ਕਿਸੇ ਵੀ ਤਰੀਕੇ ਦੇ ਨਾਲ ਬੰਦ ਕਰ ਦੂਗੀ।
ਹੂੰ ਮਿੰਟਾਂ 'ਚ ਬੰਦ ਕਰ ਦਿੰਦੀ ਆ। ਹੂੰ
ਪਰ ਸਰਕਾਰ ਨੂੰ ਇਹ ਚੀਜ਼ਾਂ ਨਹੀਂ ਦਿਖਦੀਆਂ ਕਿ ਜਿਹੜਾ ਸਾਡਾ ਸਮਾਜ ਹੀ ਗੰਦਾ ਕੀਤਾ ਪਿਆ ਇਸ ਤਰੀਕੇ ਦੇ ਕੰਟੈਂਟ ਨੇ, ਕਿ ਤੁਸੀਂ ਉਹਨਾਂ ਦੇ ਕੰਟੈਂਟ ਤੇ ਰੋਕ ਨਹੀਂ ਲਾ ਸਕਦੇ, ਕਿ ਤੁਸੀਂ ਉਹਨਾਂ ਨੂੰ ਕਹਿ ਨਹੀਂ ਸਕਦੇ ਵੀ ਤੇਰਾ Show ਯਾਰ ਅਸ਼ਲੀਲਤਾ ਨਾਲ ਭਰਿਆ ਹੋਇਆ, ਇਹ ਅਸੀਂ ਚੱਲਣ ਨਹੀਂ ਦੇਣਾ।
ਹੂੰ ਬਿਲਕੁਲ। ਹੂੰ ਰਾਓ ਜੀ, ਯੂਟਿਊਬਰ ਕਿਹੜੇ ਪਾਸੇ ਨੂੰ ਚੱਲ ਰਹੇ ਆ? ਖਾਸ ਤੌਰ ਦੇ ਉੱਤੇ ਆਪਣੇ ਸਰਦਾਰ ਕਮੇਡੀਅਨ ਦੀ ਗੱਲ ਕੀਤੀ ਜਾਵੇ, ਜਿਹੜੇ ਸਰਦਾਰਾਂ ਦਾ ਇਤਿਹਾਸ ਹੁੰਦਾ ਸੀਗਾ ਵੀ ਇਹ ਧੀਆਂ ਭੈਣਾਂ ਦੀ ਇੱਜ਼ਤਾਂ ਦੀ ਰਾਖੀ ਕਰਦੇ ਆਏ ਆ, ਆਪਣੀਆਂ ਪੱਗਾਂ ਦੇ ਨਾਲ ਇੱਜ਼ਤਾਂ ਨੂੰ ਢੱਕਦੇ ਆਏ ਆ, ਪਰ ਅੱਜ ਕੈਮਰੇ ਦੇ ਉੱਤੇ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਸਿਰਫ ਚੰਦ ਪੈਸਿਆਂ ਦੇ ਲਈ, ਵਿਊਸ਼ਿਪ ਦੇ ਲਈ ਕਿਸ ਹੱਦ ਤੱਕ ਦਾ ਕੰਟੈਂਟ ਕ੍ਰੀਏਟ ਹੋ ਰਿਹਾ ਹੈਗਾ, ਬੜੀ ਸ਼ਰਮ ਆ ਰਹੀ ਆ।
ਹੂੰ ਹੂੰ ਹੂੰ
ਇੰਡੀਆ ਗੋਟ ਲੇਟੈਂਟ ਨਾਮ ਦਾ ਸ਼ਾਇਦ ਇੱਕ Show ਆ, ਉਹਦੇ ਵਿੱਚ ਮਹੀਪ ਸਿੰਘ ਜਾਂਦੇ ਨੇ, ਰਾਖੀ ਸਾਵੰਤ ਆਉਂਦੀ ਆ, ਹੋਰ ਵੀ ਕਈ ਚਿਹਰੇ ਬੁਲਾਏ ਜਾਂਦੇ ਨੇ, ਬੜੀਆਂ ਵਲਗਰ ਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਗੀਆਂ।
ਹੂੰ ਹੂੰ ਹੂੰ
ਮੈਨੂੰ ਲੱਗਦਾ ਕਿ ਉਹ ਤਾਂ ਆਪਾਂ ਆਮ ਵੀ ਨਹੀਂ ਕਰਦੇਗੇ, ਇੱਕ ਪਰਦੇ ਦੇ ਪਿੱਛੇ ਵਾਲੀਆਂ ਜਿਹੜੀਆਂ ਗੱਲਾਂ ਨੇ ਉਹ ਸ਼ਰੇਆਮ ਕੈਮਰੇ ਦੇ ਉੱਤੇ ਹੋ ਰਹੀਆਂ ਨੇ।
ਹਾਂ ਬਿਲਕੁਲ ਰਾਜਦੀਪ, ਸਹੀ ਗੱਲ ਹੈ, ਕਿਉਂਕਿ ਸੈਂਸਰਸ਼ਿਪ ਹੈ ਨਹੀਂ ਗੀ ਕੋਈ ਇਹਦੀ ਜਿੱਥੋਂ ਕੱਟ ਵੱਜ ਸਕੇ, ਕਿਉਂਕਿ ਤੁਹਾਡਾ ਸੋਸ਼ਲ ਮੀਡੀਆ 'ਤੇ ਪੈਣਾ, ਸੋਸ਼ਲ ਮੀਡੀਆ 'ਤੇ ਤੁਹਾਡੇ ਬਹੁਤ ਪਲੇਟਫਾਰਮ ਨੇ ਜਿੱਥੇ ਤੁਹਾਨੂੰ ਕਿਸੇ ਵੀ ਮਾਪਦੰਡ ਜਾਂ ਪ੍ਰੀਖਿਆ ਦੇ ਵਿੱਚ ਤੁਹਾਡਾ ਕੰਟੈਂਟ ਹੈ ਜਿਹੜਾ ਉਹ ਲੰਘਾਉਣਾ ਨਹੀਂ ਪੈਂਦਾ।
ਹੂੰ ਹੂੰ ਹੂੰ
ਸੋ ਮਨਮਰਜ਼ੀਆਂ ਨੇ, ਜੋ ਮਰਜ਼ੀ ਗੰਦਮੰਦ ਬੋਲੀ ਚੱਲੋ, ਬਕੀ ਚੱਲੋ, ਉਹ ਤੁਹਾਡਾ ਅਪਲੋਡ ਹੋ ਜਾਣਾ ਅਤੇ ਉਸ ਨੂੰ ਅੱਗੇ ਲੋਕ ਦੇਖਣਗੇ। ਸੋ ਕੰਪੀਟੀਸ਼ਨ ਤਾਂ ਅੱਜ ਕੱਲ੍ਹ ਇਸ ਗੱਲ ਦਾ ਹੋਇਆ ਹੋਇਆ ਕਿ ਕੋਈ ਕਿੰਨਾ ਕੁ ਲੱਚਰ ਬੋਲ ਸਕਦਾ, ਕਿੰਨਾ ਕੁ ਕੋਈ ਗੰਦ ਬੋਲ ਸਕਦਾ।
ਹੂੰ
ਵੱਧ ਤੋਂ ਵੱਧ ਜਿਹੜਾ ਬੋਲੂਗਾ ਉਹਨੂੰ ਜ਼ਿਆਦਾ ਵਿਊ ਮਿਲਣਗੇ, ਉਹਦਾ ਪ੍ਰੋਗਰਾਮ ਜ਼ਿਆਦਾ ਚੱਲੂਗਾ। ਪਿੱਛੇ ਜੇ ਕਈ ਸਾਲ ਪਹਿਲਾਂ ਰੋਸਟਡ ਜਾਂ ਜਿਹੜਾ ਹੈ ਨਾ ਪ੍ਰੋਗਰਾਮ ਜਾਂ ਚੱਲਿਆ ਸੀਗਾ, ਉਸ ਤੋਂ ਇਹਦੀ ਜ਼ਿਆਦਾ ਸ਼ੁਰੂਆਤ ਹੋ ਗਈ ਸੀ, ਕਿਉਂਕਿ ਉਹ ਜਿਹੜੀ ਯੰਗ ਜਨਰੇਸ਼ਨ ਆ ਅਤੇ ਉਹ ਬਹੁਤ ਇਸ ਤਰੀਕੇ ਦੀਆਂ ਚੀਜ਼ਾਂ ਨੂੰ ਫੋਲੋ ਕਰਦੀ ਆ।
ਰੋਸਟ ਦਾ। ਹੂੰ
ਦੇਖੋ, ਗਾਲਾਂ ਦਾ ਸਾਰਿਆਂ ਨੂੰ ਪਤਾ ਹੁੰਦਾ, ਪਰ ਇਹ ਸੋਸ਼ਲ ਮੀਡੀਆ ਨੇ ਨਾ ਜਿਹੜੀ ਯੰਗ ਜਨਰੇਸ਼ਨ ਆ ਉਹ ਕਾਫੀ ਜ਼ਿਆਦਾ ਵਿਗਾੜਤੀ ਹੈ।
ਹੂੰ
ਮਤਲਬ ਇਹ ਚੀਜ਼ਾਂ ਜਦੋਂ ਸੋਸ਼ਲ ਮੀਡੀਆ 'ਤੇ ਕੋਈ ਫੇਮਸ ਬੰਦਾ ਇਸ ਤਰੀਕੇ ਦੇ ਨਾਲ ਗਾਲਾਂ ਕੱਢ ਕੇ ਬੋਲਦਾ, ਭੱਦੀ ਸ਼ਬਦਾਵਲੀ ਬੋਲਦਾ, ਤਾਂ ਉਹਨਾਂ ਦਾ ਬੱਚਿਆਂ 'ਤੇ ਇਫੈਕਟ ਪੈਂਦਾ ਚੀਜ਼ਾਂ ਦਾ।
ਹੂੰ
ਉਹਨਾਂ ਨੂੰ ਇਹ ਲੱਗਦਾ ਕਿ ਖਨੀ ਯਾਰ ਇਹ ਸਟਾਈਲ ਹੈ, ਮਤਲਬ ਇਹਦੇ ਨਾਲ ਅਸੀਂ ਬੜੇ ਕੂਲ ਦਿਖਾਂਗੇ, ਹੈ ਨਾ।
ਹੂੰ ਬਿਲਕੁਲ।
ਪਰ ਉਹ ਚੀਜ਼ਾਂ ਕਰਨ ਦੇ ਨਾਲ ਬੱਚੇ ਜਿਹੜੇ ਨੇ ਉਹ ਆਪਣੀ ਅਸਲ ਭਾਸ਼ਾ ਖੋ ਲੈਂਦੇ ਨੇ, ਅਤੇ ਇਹਦਾ ਜ਼ਿੰਮੇਦਾਰ ਇਸ ਤਰੀਕੇ ਦੇ Show ਨੇ ਆ ਜਿਹਦੀ ਤੁਸੀਂ ਗੱਲ ਕਰਦੇ ਹੋ ਕਿ ਇੱਕ ਨਵਾਂ ਹੀ ਆਇਆ ਇੰਡੀਆਜ਼ ਗੋਟ ਲੇਟੈਂਟ, ਹੈ ਨਾ।
ਹੂੰ ਹੂੰ
ਹੁਣ ਜਦੋਂ ਪਤਾ ਲੱਗਿਆ, ਆਪਾਂ ਵੀ ਦੇਖਿਆ ਬੈਠ ਕੇ ਕਿਸ ਹੱਦ ਤੱਕ ਦੇ ਨਾਲ ਉਹਦੇ ਵਿੱਚ ਮਤਲਬ ਲੱਚਰਤਾ ਭਰੀ ਹੋਈ ਆ, ਕਿਸ ਹੱਦ ਤੱਕ ਡਬਲ ਮੀਨਿੰਗ ਤਾਂ ਛੱਡੋ, ਮੈਂ ਕਹਿੰਦਾ ਸਿੱਧਾ ਹੀ ਓਪਨਲੀ ਗੱਲਾਂ ਚੱਲਦੀਆਂ ਨੇ, ਹਨਾ।
ਹੂੰ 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 ਓਪਨਲੀ ਗੱਲਾਂ ਹੋ ਰਹੀਆਂ ਨੇ। ਹੂੰ
ਤੇ ਇਸ ਤੋਂ ਸ਼ਾਇਦ ਮਾੜਾ ਦੌਰ ਹੋਰ ਕੀ ਹੋਊਗਾ ਜੇ ਆਪਾਂ ਕਹਿ ਲਈਏ।
ਹੂੰ
ਕਦੇ ਮਤਲਬ ਹੁੰਦਾ ਸੀ ਕਿ ਪ੍ਰੋਗਰਾਮ ਅੱਜ ਵੀ ਚਲੋ ਜਿਹੜੇ ਟੀ ਵੀ 'ਤੇ ਆਉਂਦੇ ਨੇ ਉਹ ਇੱਕ ਮਾਪਦੰਡ 'ਤੇ ਖਰੇ ਉਤਰ ਕੇ ਹੀ ਆਉਂਦੇ ਨੇ।
ਹੂੰ ਬਿਲਕੁਲ।
ਸੋਸ਼ਲ ਮੀਡੀਆ 'ਤੇ ਤਾਂ ਤੁਸੀਂ ਜੋ ਮਰਜ਼ੀ ਚਾਹੋ ਤੁਸੀਂ ਉਹ ਪਾ ਸਕਦੇ ਹੋ।
ਹੂੰ
ਗੱਲ ਇਹ ਹੈ ਕਿ ਕਾਨੂੰਨ ਕਿਉਂ ਨਹੀਂ ਬਣਦਾ, ਇਹਨਾਂ 'ਤੇ ਕੋਈ ਕੈਪ ਕਿਉਂ ਨਹੀਂ ਲੱਗਦੀ? ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਦੇ ਗੌਰਮੈਂਟ ਕਿਸੇ ਨਾ ਕਿਸੇ ਚੀਜ਼ 'ਤੇ ਕੈਪ ਲਾ ਦਿੰਦੀ ਆ ਕਿ ਬਈ ਇਸ ਤੋਂ ਜ਼ਿਆਦਾ ਨਹੀਂ।
ਹੂੰ
ਸੋਸ਼ਲ ਮੀਡੀਆ 'ਤੇ ਕਿਉਂ ਨਹੀਂ ਅਸੀਂ ਲਾ ਸਕਦੇ? ਹਾਲਾਂਕਿ ਐਡਾ ਮੁਸ਼ਕਲ ਤਾਂ ਹੈ ਨਹੀਂ ਗਾ। ਦੇਖੋ, ਜੇ ਸਾਡੀ ਗੌਰਮੈਂਟ ਟਿਕਟੈਕ ਵਰਗੀ ਐਪ ਨੂੰ, ਬਹੁਤ ਸਾਰੀਆਂ ਐਪ ਨੇ ਚਾਈਨੀਜ਼ ਐਪ ਸੀਗੀਆਂ, ਉਹਨਾਂ ਨੂੰ ਅਸੀਂ ਬੰਦ ਕਰ ਸਕਦੇ ਹਾਂ ਇੱਕ ਦਿਨ 'ਚ, ਤਾਂ ਤੁਸੀਂ ਇਸ ਤਰੀਕੇ ਦੇ ਕੰਟੈਂਟ 'ਤੇ ਵੀ ਤਾਂ ਨਕੇਲ ਪਾ ਸਕਦੇ ਹਾਂ।
ਹੂੰ ਬਿਲਕੁਲ। ਹੂੰ
ਹੁਣ ਦੇਖੋ, ਉਹਦੇ ਵਿੱਚ ਰਾਖੀ ਸਾਵੰਤ ਜਿਹੜਾ ਇੱਕ ਐਪੀਸੋਡ ਆਪਾਂ ਦੇਖਿਆ, ਤੇ ਦੂਸਰੇ ਪਾਸੇ ਮਹੀਪ ਸਿੰਘ ਸ਼ਾਇਦ ਸਟੈਂਡ ਅਪ ਕਮੇਡੀਅਨ, ਉਹ ਸਰਦਾਰ ਚੰਗਾ ਭਲਾ ਬੰਦਾ, ਚਿੱਟੀ ਤੇਰੇ ਦਾੜੀ ਆ ਯਾਰ, ਤੇ ਉਹ ਰਾਖੀ ਦੇ ਨਾਲ ਮਤਲਬ ਇਸ ਤਰੀਕੇ ਦੀਆਂ ਊਲ ਜਲੂਲ ਅਸ਼ਲੀਲ ਗੱਲਾਂ ਉਹ ਕਰ ਰਿਹਾ ਬੈਠ ਕੇ, ਜਿਹੜੀਆਂ ਕਿ ਘੱਟੋ ਘੱਟ ਇੱਕ ਸਰਦਾਰ ਦਸਤਾਰਧਾਰੀ ਤੇ ਦਾੜੀ ਉਹਦੀ ਚਿੱਟੀ ਹੋਵੇ, ਇਸ ਤਰੀਕੇ ਦੇ ਬੰਦੇ ਨੂੰ ਤਾਂ ਸ਼ੋਭਾ ਨਹੀਂ ਦਿੰਦੀਆਂ।
ਮਹੇਪ ਸਿੰਘ ਕਮੇਡੀਅਨ। ਹੂੰ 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 ਬਿਲਕੁਲ।
ਮਤਲਬ ਉਹ ਪਹਿਲਾਂ ਜਿਵੇਂ ਮੈਂ ਕਿਹਾ ਸੀ ਕਿ ਇੱਕ ਤਾਂ ਹੁੰਦਾ ਹੈ ਕਿ ਡਬਲ ਮੀਨਿੰਗ ਗੱਲਾਂ ਕਰਨਾ, ਇੱਕ ਹੁੰਦਾ ਕਿ ਤੁਸੀਂ ਥੱਲੇ ਸਿੱਧੇ ਹੀ ਥੱਲੇ ਕੱਚੇ ਉਤਰ ਕੇ ਜਾ ਰਹੇ ਹੋ।
ਹੂੰ ਹੂੰ
ਉਹ ਰਾਖੀ ਉਹਦੀ ਕਸਰ ਨਹੀਂ ਛੱਡਦੀ ਕੋਈ, ਤੇ ਉਹ ਮਹੀਪ ਹੈ ਉਹ ਰਾਖੀ ਦੀ ਕੋਈ ਕਸਰ ਨਹੀਂ ਛੱਡਦਾ।
ਹੂੰ
ਤੇ ਮਤਲਬ ਹੁਣ ਇਹ ਇਸ ਤੋਂ ਪਰੇ ਹੋਰ ਕੁਝ ਹੋ ਹੀ ਨਹੀਂ ਸਕਦਾ। ਇੱਕ ਤਾਂ ਇਹ ਹੁੰਦੀ ਹੈ ਨਾ, ਇੱਕ ਤਾਂ ਚਲੋ ਗਾਲ ਹੁੰਦੀ ਹੈ, ਚਲੋ ਗਾਲ ਕੱਢ ਕੇ ਬੰਦਾ ਹਟ ਗਿਆ, ਪਰ ਇਹ ਚੀਜ਼ਾਂ ਕਈ ਜਾਣਾ, ਇੱਕ ਨੇ ਕੁਛ ਕਹਿਤਾ, ਦੂਸਰੇ ਨੇ ਫੇਰ ਕੁਛ ਕਹਿਤਾ ਆ, ਤੇ ਉਧਰੋਂ ਆਡੀਅੰਸ ਜਿਹੜੀ ਬਿਠਾ ਰੱਖੀ ਆ ਉਹ ਤਾਂ ਫਿਰ ਤਾੜੀਆਂ ਉਹਨਾਂ ਨੇ ਮਾਰਨੀਆਂ ਮਾਰਨੀਆਂ ਨੇ।
ਹੂੰ
ਮਤਲਬ ਇਸ ਤਰੀਕੇ ਦਾ ਕੰਟੈਂਟ ਤੁਸੀਂ ਸ਼ਾਇਦ ਪਰਿਵਾਰ ਦੇ ਵਿੱਚ ਬਹਿ ਕੇ ਤਾਂ ਕਦੇ ਦੇਖ ਹੀ ਨਹੀਂ ਸਕਦੇ। ਪਰ ਅਫਸੋਸ ਇਹ ਹੈ ਰਾਜਦੀਪ ਕਿ ਇਸ ਤਰੀਕੇ ਦਾ ਜਿਹੜਾ ਕੰਟੈਂਟ ਬਣਦਾ ਉਹਨੂੰ ਯੰਗ ਜਨਰੇਸ਼ਨ ਸਾਡੀ ਦੇਖ ਰਹੀ ਆ ਤੇ ਉਸ ਨੂੰ ਫੋਲੋ ਕਰਦੀ ਆ।
ਹੂੰ
ਤੁਸੀਂ ਕਦੇ ਯੰਗ ਜਨਰੇਸ਼ਨ 'ਚ ਨਾ ਥੋੜ੍ਹਾ ਜਿਹਾ ਕਿਤੇ ਬਹਿ ਕੇ ਜਾਂ ਆਸੇ-ਪਾਸੇ ਤੁਸੀਂ ਉਹਨਾਂ ਦੇ ਕੋਲ ਜਾਂ ਕਰੀਬ ਕਿਸ ਕਿਸੇ ਵੀ ਤਰੀਕੇ ਨਾਲ ਤੁਸੀਂ ਉਹਨਾਂ ਦੀਆਂ ਗੱਲਾਂ ਸੁਣ ਕੇ ਦੇਖਿਓ, ਗੱਲਾਂ ਉਹਨਾਂ ਦੀਆਂ ਘੱਟ ਹੋਣਗੀਆਂ, ਉਹਨਾਂ ਦੀਆਂ ਗਾਲਾਂ ਜ਼ਿਆਦਾ ਹੋਣਗੀਆਂ।
ਹੂੰ ਬਿਲਕੁਲ।
ਮਤਲਬ ਚਾਹੇ ਮੁੰਡੇ ਹੋਣ ਚਾਹੇ ਕੁੜੀਆਂ ਹੋਣ, ਕੋਈ ਅੱਜ ਕੱਲ੍ਹ ਫਰਕ ਨਹੀਂ ਪੈਂਦਾ, ਇੰਨੀ ਜਿਹੜੀ ਲੈਂਗੁਏਜ ਆ ਉਹ ਖਰਾਬ ਹੋ ਚੁੱਕੀ ਆ।
ਹੂੰ
ਸੋ ਉਹ ਹੋਈ ਕਿਉਂ ਹੈ? ਇਸ ਤਰੀਕੇ ਦੇ ਜਿਹੜੇ ਕੰਟੈਂਟ ਨੇ ਇਹਨਾਂ ਨੂੰ ਦੇਖ ਕੇ ਜਦੋਂ ਕੋਈ ਫੇਮਸ ਬੰਦਾ ਉਹ ਇਸ ਤਰੀਕੇ ਦੇ ਨਾਲ ਗੱਲ ਕਰਦਾ ਜਾਂ ਬੋਲਦਾ, ਗਾਲਾਂ ਕੱਢ ਕੇ ਇੱਕ ਦੂਸਰੇ ਨੂੰ ਬੁਲਾਉਂਦੇ ਨੇ, ਤਾਂ ਬੱਚਿਆਂ ਨੂੰ ਇਹ ਲੱਗਦਾ ਹੁੰਦਾ ਕਿ ਯਾਰ ਖਨੀ ਇਹ ਇਹੀ ਕੂਲਪੁਣੇ ਦੀ ਨਿਸ਼ਾਨੀ ਹੈ, ਇਹਦੇ ਨਾਲ ਅਸੀਂ ਬੜੇ ਕੂਲ ਲੱਗਾਂਗੇ, ਅਸੀਂ ਆਪਣੇ ਯਾਰ ਦੋਸਤ ਨੂੰ ਵੀ ਗਾਲ ਕੱਢ ਕੇ ਅਸੀਂ ਬੁਲਾਉਂਦੇ ਹਾਂ।
ਹੂੰ ਹੂੰ
ਅਤੇ ਇਹ ਚੀਜ਼ਾਂ 'ਤੇ ਥੋੜ੍ਹਾ ਜਿਹਾ ਧਿਆਨ ਦੇਖੋ ਦੇਣਾ ਚਾਹੀਦਾ। ਪਿੱਛੇ ਜੇ ਖਬਰਾਂ ਆਈਆਂ ਸੀ ਕਿ ਕੁਛ ਸੋਸ਼ਲ ਮੀਡੀਆ 'ਤੇ ਲਗਾਮ ਲੱਗੂਗੀ, ਪਰ ਲੱਗਦੀ ਨਹੀਂ ਹੈ।
ਹੂੰ
ਦੇਖੋ ਊਂ ਤਾਂ ਜੇ ਗੱਲ ਇਹ ਹੈ ਕਿ ਕੋਈ ਵੀ ਸੋਸ਼ਲ ਮੀਡੀਆ ਦੇ ਉੱਤੇ ਕੋਈ ਕੋਈ ਪਲੇਟਫਾਰਮ ਜਾਂ ਕੋਈ ਚੈਨਲ ਆ, ਉਹ ਜੇ ਸਰਕਾਰ ਦੇ ਖਿਲਾਫ ਉਹਨਾਂ ਦਾ ਕੋਈ ਬੰਦਾ ਕੁਝ ਬੋਲ ਦੇਵੇ, ਫਿਰ ਤਾਂ ਸਰਕਾਰ ਝੱਟ ਉਸ ਚੈਨਲ ਨੂੰ ਕਿਸੇ ਵੀ ਤਰੀਕੇ ਦੇ ਨਾਲ ਬੰਦ ਕਰ ਦੂਗੀ।
ਹੂੰ ਮਿੰਟਾਂ 'ਚ ਬੰਦ ਕਰ ਦਿੰਦੀ ਆ। ਹੂੰ
ਪਰ ਸਰਕਾਰ ਨੂੰ ਇਹ ਚੀਜ਼ਾਂ ਨਹੀਂ ਦਿਖਦੀਆਂ ਕਿ ਜਿਹੜਾ ਸਾਡਾ ਸਮਾਜ ਹੀ ਗੰਦਾ ਕੀਤਾ ਪਿਆ ਇਸ ਤਰੀਕੇ ਦੇ ਕੰਟੈਂਟ ਨੇ, ਕਿ ਤੁਸੀਂ ਉਹਨਾਂ ਦੇ ਕੰਟੈਂਟ ਤੇ ਰੋਕ ਨਹੀਂ ਲਾ ਸਕਦੇ, ਕਿ ਤੁਸੀਂ ਉਹਨਾਂ ਨੂੰ ਕਹਿ ਨਹੀਂ ਸਕਦੇ ਵੀ ਤੇਰਾ Show ਯਾਰ ਅਸ਼ਲੀਲਤਾ ਨਾਲ ਭਰਿਆ ਹੋਇਆ, ਇਹ ਅਸੀਂ ਚੱਲਣ ਨਹੀਂ ਦੇਣਾ।
ਹੂੰ ਬਿਲਕੁਲ। ਹੂੰ
ਤੁਸੀਂ ਉਹਦਾ Show ਉੱਥੇ ਡਿਲੀਟ ਕਰਵਾਓ ਤੇ ਉਹਨੂੰ ਨੋਟਿਸ ਭੇਜੋ।
ਹੂੰ
ਪਰ ਅਫਸੋਸ ਇਹ ਆ ਕਿ ਇਸ ਤਰੀਕੇ ਦਾ ਐਕਸ਼ਨ ਕੋਈ ਹਜੇ ਤੱਕ ਲਿਆ ਹੀ ਨਹੀਂ ਗਿਆ। ਇੰਡੀਵਿਜੂਅਲ ਕੋਈ ਲੈ ਲੇ ਉਹ ਵੱਖਰੀ ਗੱਲ ਆ, ਕੋਈ ਸੰਸਥਾ ਲੈ ਲੇ, ਸਟੈਪ ਚੱਕ ਲੇ ਉਹ ਵੱਖਰੀ ਗੱਲ ਆ, ਪਰ ਸਰਕਾਰਾਂ ਕੀ ਕਰ ਰਹੀਆਂ ਨੇ? ਸਰਕਾਰਾਂ ਦਾ ਇਹ ਰੋਲ ਬਣਦਾ ਕਿ ਇਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਸਭ ਤੋਂ ਵੱਧ ਨਜ਼ਰ ਇਸ ਵੇਲੇ ਰੱਖਣ ਦੀ ਜ਼ਰੂਰਤ ਹੈ। ਰੱਖ ਰਹੀ ਹੈ ਸਰਕਾਰ, ਪਰ ਉਹ ਉੱਥੇ ਤੱਕ ਰੱਖ ਰਹੀ ਹੈ ਜਿੱਥੇ ਤੱਕ ਸਰਕਾਰ ਦਾ ਆਪਣਾ ਵਾਸਤਾ।
ਹੂੰ
ਜਿਹੜਾ ਸਮਾਜ ਦੇ ਪ੍ਰਤੀ ਜੋ ਗੰਦਮੰਦ ਜਾ ਰਿਹਾ, ਸਰਕਾਰਾਂ ਨੂੰ ਉਸ ਉਸ ਦਾ ਰਿਗਾਰਡਿੰਗ ਕੋਈ ਵੀ ਫਿਕਰ ਨਹੀਂ ਹੈ। ਫਿਕਰ ਕਰਨੀ ਪਊਗੀ, ਸਾਰਿਆਂ ਨੂੰ ਕਰਨੀ ਪਊਗੀ, ਤੇ ਇਸ ਤਰੀਕੇ ਦਾ ਜਿਹੜਾ ਕੰਟੈਂਟ ਆ ਤੇ ਇਹਨੂੰ ਬੰਦ ਕਰਨਾ ਪਊਗਾ। ਤੇ ਬੜੇ ਅਫਸੋਸ ਦੇ ਨਾਲ ਇਹ ਕਹਿਣਾ ਪੈਂਦਾ, ਚਲੋ ਰਾਖੀ ਸਾਵੰਤ ਨੇ ਤਾਂ ਆਪਣੀ ਇਮੇਜ ਜਿਸ ਤਰੀਕੇ ਦੀ ਬਣਾ ਰੱਖੀ ਹੈ ਉਹ ਤਾਂ ਬਣਾ ਰੱਖੀ ਹੈ, ਪਰ ਇੱਕ ਸਰਦਾਰ ਬੰਦਾ, ਤੁਸੀਂ ਸਟੈਂਡ ਅਪ ਕਮੇਡੀਅਨ ਕਰਦੇ ਹੋ, ਚਲੋ ਠੀਕ ਆ, ਉਹਦੇ 'ਚ ਵੀ ਤੁਸੀਂ ਬੋਲ ਲੈਂਦੇ ਹੋ, ਪਰ ਇਸ Show ਦੇ ਵਿੱਚ ਤਾਂ ਮਤਲਬ ਸ਼ਰਮ ਲਾਹੀ ਹੀ ਪਈ ਆ, ਜਾਂ ਕਹਿ ਦਈਏ ਕਿ ਟੰਗ ਕੇ ਆਏ ਨੇ ਇਹ, ਤੇ ਇਹਨਾਂ ਨੂੰ ਕੋਈ ਸ਼ਰਮ ਹੈ ਇਸ ਦੇ ਵਿੱਚ ਆਈ ਨਹੀਂ ਇਹ ਸ਼ਬਦ ਬੋਲਣ ਵਾਸਤੇ।
ਹੂੰ ਬਿਲਕੁਲ। ਹੂੰ ਹੂੰ ਇੱਥੇ ਆਮ ਤੁਰਿਆ ਜਾਂਦਾ ਬੰਦੇ ਦੀ ਕੋਈ ਵੀਡੀਓ ਵਾਇਰਲ ਹੋ ਜਾਏ ਨਾ, ਪੱਗ ਬੰਨੇ ਵਾਲੇ ਦੀ, ਕੋਈ ਇਸ ਤਰੀਕੇ ਦਾ ਬੋਲਦਾ, ਲੋਕ ਐਡਾ ਬਵਾਲ ਖੜਾ ਕਰ ਦਿੰਦੇ ਆ।
ਹੂੰ
ਪਰ ਇੱਕ ਐਡੇ ਸਟੇਜ ਦੇ ਉੱਤੇ, ਕਿਉਂਕਿ ਜਿਹੜੇ ਉਹ ਚੈਨਲ ਦੇ ਉੱਤੇ ਪ੍ਰੋਗਰਾਮ ਪਿਆ ਉਹਦੇ ਮਿਲੀਅਨ ਦੇ ਵਿੱਚ ਸਬਸਕ੍ਰਾਈਬਰ ਨੇ, ਮਿਲੀਅਨ ਦੇ ਵਿੱਚ ਵਿਊ ਆ ਰਹੇ ਨੇ, ਪੱਗ ਬੰਨ੍ਹ ਕੇ ਚਿੱਟੀ ਦਾੜੀ ਦੇ ਨਾਲ ਉਹ ਬੰਦਾ ਜਿਸ ਤਰੀਕੇ ਦੇ ਨਾਲ ਪ੍ਰੈਜ਼ੈਂਟ ਕਰ ਰਿਹਾ ਹੈਗਾ, ਵਰਲਡ ਵਾਈਡ ਉਹ ਦੇਖਿਆ ਜਾ ਰਿਹਾ।
ਹੂੰ ਹੂੰ ਹੂੰ
ਤਾਂ ਜਿਵੇਂ ਪਹਿਲਾਂ ਹੁੰਦਾ ਸੀ, ਆਪਾਂ ਫਿਲਮਾਂ ਦੇ ਵਿੱਚ ਦੇਖਦੇ ਸੀਗੇ ਕਿ ਸਰਦਾਰਾਂ ਦੀ ਜਿਹੜੀ ਇਮੇਜ ਦਿਖਾਈ ਗਈ ਸੀ, ਜੋਨੀ ਲੀਵਰ ਵਰਗਿਆਂ ਨੇ ਜਿਸ ਤਰੀਕੇ ਦਾ ਗੈਟਅਪ ਤਿਆਰ ਕੀਤਾ, ਪਰ ਜੋ ਅੱਜ ਬੋਲੀ ਸਰਦਾਰਾਂ ਦੀ ਦਿਖਾਈ ਜਾ ਰਹੀ ਹੈ, ਇਹ ਵੀ ਤਾਂ ਸਾਡੇ ਲਈ ਨੁਕਸਾਨਦਾਇਕ ਹੈ ਨਾ। ਇੱਕ ਜਿੱਥੇ ਦਲਜੀਤ ਵਰਗੇ, ਮੂਸੇ ਵਾਲੇ ਵਰਗੇ ਜਿਹੜੇ ਪੱਗ ਨੂੰ ਪ੍ਰਮੋਟ ਕਰ ਰਹੇ ਆ, ਚੰਗੇ ਲੈ ਕੇ ਜਾ ਰਹੇ ਆ ਮੈਸੇਜ, ਉੱਥੇ ਜੇ ਮਹੀਪ ਸਿੰਘ ਕਮੇਡੀਅਨ ਵਰਗੇ ਬੰਦੇ ਅਜਿਹੀ ਭਾਸ਼ਾ ਦਾ ਇਸਤੇਮਾਲ ਕਰਨਗੇ ਤਾਂ ਫਿਰ ਸਾਡਾ ਕਿਰਦਾਰ ਕੀ ਜਾ ਰਿਹਾ, ਪ੍ਰੈਜ਼ੈਂਟ ਕੀ ਕਰ ਰਹੇ ਹਾਂ ਅਸੀਂ ਦੁਨੀਆ ਨੂੰ?
ਹੂੰ ਬਿਲਕੁਲ ਬਿਲਕੁਲ ਸਹੀ ਗੱਲ ਹੈ, ਕਿਉਂਕਿ ਜਿੱਥੇ ਇੱਕ ਪਾਸੇ ਦਸਤਾਰਧਾਰੀ ਕਲਾਕਾਰ ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਸਾਡੀ ਸ਼ਾਨ ਵਧਾ ਰਹੇ ਨੇ, ਸਾਡਾ ਕਲਚਰ, ਸਾਡੀ ਸੱਭਿਅਤਾ ਦੀ ਸ਼ਾਨ ਵਧਾ ਰਹੇ ਨੇ, ਉੱਥੇ ਅਫਸੋਸ ਹੈ ਨਾ ਕਿ ਇਸੇ ਤਰੀਕੇ ਦੇ ਕੁਝ ਦਸਤਾਰਧਾਰੀ ਹੋਰ ਵੀ ਕਲਾਕਾਰ ਨੇ ਜਿਹੜੇ ਸਾਡੀ ਇਮੇਜ ਨੂੰ ਡਾਊਨ ਕਰਦੇ ਨੇ, ਡੀਗਰੇਡ ਕਰਦੇ ਨੇ, ਮਹਿਜ਼ ਸਿਰਫ ਚੰਦ ਪੈਸੇ ਕਮਾਉਣ ਦੇ ਲਈ।
ਹੂੰ ਹੂੰ
ਜੇ ਤੁਹਾਡੇ 'ਚ ਕਲਾ ਠੀਕ ਹੈ ਤਾਂ ਤੁਹਾਨੂੰ ਅਸ਼ਲੀਲ ਬੋਲਣ ਦੀ ਜ਼ਰੂਰਤ ਨਹੀਂ ਪੈਣੀ, ਤੁਸੀਂ ਆਪਣੀ ਕਲਾ ਦੇ ਸਹਾਰੇ ਲੋਕਾਂ ਨੂੰ ਹਸਾ ਸਕਦੇ ਹੋ।
ਮੈਨੂੰ ਨਾ ਇੱਥੇ ਯਾਦ ਆ ਗਿਆ ਇੱਕ ਕਮੇਡੀਅਨ ਕੋਮਿਕ ਸਿੰਘ ਵੀ ਆ ਰਾਓ ਜੀ, ਤੁਸੀਂ ਦੇਖਿਆ ਹੋਣਾ, ਇੱਕ ਨੌਜਵਾਨ ਆ ਕੋਮਿਕ ਸਿੰਘ, ਆਪਣੇ ਪੰਜਾਬ ਦਾ ਹੀ ਆ ਉਹ, ਉਹ ਵੀ ਸਰਦਾਰ ਆ, ਉਹ ਵੀ ਸਟੈਂਡ ਅਪ ਕਮੇਡੀਅਨ ਆ, ਬੜੀ ਅੱਛੀ ਕਮੇਡੀ ਕਰਦਾ ਹੈਗਾ, ਬੜਾ ਹਸਾਉਂਦਾ ਹੈਗਾ, ਕਈ ਫਿਲਮਾਂ ਦੇ ਵਿੱਚ ਉਹਨੂੰ ਕੰਮ ਵੀ ਮਿਲ ਚੁੱਕਿਆ।
ਹੂੰ ਹੂੰ
ਤਾਂ ਉਹਨੇ ਕਦੇ ਇਸ ਤਰੀਕੇ ਦੇ ਸ਼ਬਦ ਨਹੀਂ ਯੂਜ਼ ਕੀਤੇ ਗੇ ਜੋ ਇਹ ਮਹੀਪ ਸਿੰਘ ਕਰ ਰਹੇ ਨੇ, ਤੇ ਕਿੱਡੀ ਸ਼ਰਮਨਾਕ ਗੱਲ ਆ।
ਹੂੰ ਹੂੰ
ਜਾਂ ਤਾਂ ਤੁਸੀਂ ਦੱਸ।
ਨਹੀਂ, ਇਹ ਤਾਂ ਦੇਖੋ ਇਹਨਾਂ ਨੇ ਉਹ ਤਾਂ ਸਾਫ਼ ਤੌਰ ਤੇ ਪਤਾ ਰਾਜਦੀਪ, ਇਹਨਾਂ ਨੇ Show ਬਣਾਇਆ ਹੀ ਇਸੇ ਲਈ ਹੈ ਕਿ ਤੁਸੀਂ ਗੰਦਮੰਦ ਹੀ ਬੋਲਣਾ, ਤੁਸੀਂ ਸਾਫ਼ ਨਹੀਂ ਬੋਲਣਾ, ਕਿਉਂਕਿ ਜੇ ਤੁਸੀਂ ਸਾਫ਼ ਬੋਲੋਗੇ ਤੁਹਾਡੇ Show 'ਚ ਕੁਛ ਹੈ ਨਹੀਂ।
ਹੂੰ ਹੂੰ
ਟੈਲੈਂਟ ਤਾਂ ਤੁਹਾਡਾ ਉਹ ਤਾਂ ਹੈ ਹੀ ਨਹੀਂ। ਜਿਹੜਾ ਟੈਲੈਂਟ ਦੀ ਗੱਲ ਕਰਦੇ ਆ, ਚਲੋ ਟੈਲੈਂਟ ਇਹਨਾਂ ਨੇ ਰੱਖਿਆ ਨਹੀਂ, ਲੇਟੈਂਟ ਰੱਖਿਆ ਇਸ ਕਰਕੇ, ਪਰ ਜਿਹੜੇ ਤੁਸੀਂ ਬੁਲਾ ਰਹੇ ਹੋ ਉੱਥੇ ਮੁੰਡੇ ਕੁੜੀਆਂ ਕਿ ਪਰਫਾਰਮ ਕਰੂਗਾ ਜੀ ਨੱਬੇ ਸਕਿੰਟ ਦੇ ਵਿੱਚ, ਉਹਦਾ ਉਹਦੇ ਨਾਲ ਤਾਂ ਕੋਈ ਲੈਣਾ ਦੇਣਾ ਹੈ ਹੀ ਨਹੀਂ ਇਸਦਾ।
ਹੂੰ
ਉਹ ਜਿਹੜੇ ਗੈਸਟ ਨੇ ਉਹ ਆਪਸ ਦੇ ਵਿੱਚ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਗੰਦਮੰਦ ਹੀ ਬੋਲਣਾ ਤਾਂ ਹੀ Show ਚੱਲੂਗਾ, ਔਰ ਤਾਂ ਹੀ Show ਚੱਲ ਵੀ ਰਿਹਾ। ਤੇ ਇਹ ਗੱਲ ਆ ਕਿ ਉਸ Show ਦੀ ਆੜ ਦੇ ਵਿੱਚ, ਉਸ ਜਿਹੜੇ ਕੰਟੈਸਟੈਂਟਸ ਨੇ ਉਹਨਾਂ ਦੀ ਆੜ ਦੇ ਵਿੱਚ ਇਹ ਲੋਕ ਇਸ ਤਰੀਕੇ ਨਾਲ ਅਸ਼ਲੀਲਤਾ ਦੇ ਨਾਲ ਆਪਣਾ Show ਚਲਾ ਰਹੇ ਨੇ।
ਹੂੰ
ਤੋ ਘੱਟੋ ਘੱਟ ਜੇ ਹੁਣ ਮਹੀਪ ਸਿੰਘ ਸੁਣਨ ਤਾਂ ਸ਼ਾਇਦ ਉਹਨਾਂ ਨੂੰ ਇਸ Show ਤੋਂ ਘੱਟੋ ਘੱਟ ਬਾਹਰ ਆ ਜਾਣਾ ਚਾਹੀਦਾ। ਪਰ ਫਿਰ ਗੱਲ ਉਹੀ ਹੈ ਕਿ ਫਿਰ ਸਾਡੇ ਭਾਰਤੀ ਸਿੰਘ ਵਰਗਿਆਂ ਨੇ ਵੀ ਐਪੀਸੋਡ ਦੇ ਵਿੱਚ ਉੱਥੇ ਸ਼ਮੂਲੀਅਤ ਕੀਤੀ ਆ, ਤੇ ਉਹ ਵੀ ਘਰ ਵਾਲਾ ਘਰ ਵਾਲੀ ਉਹ ਵੀ ਮਤਲਬ ਇੱਕ ਦੂਸਰੇ ਦੇ ਖਿਲਾਫ ਉਹ ਵੀ ਇਸੇ ਤਰੀਕੇ ਦੀਆਂ ਗੱਲਾਂ, ਮਤਲਬ ਥੋੜ੍ਹਾ ਥੋੜ੍ਹਾ ਜਿਹਾ ਪੈਸਾ ਰਹਿ ਗਿਆ, ਪਰ ਥੋੜ੍ਹਾ ਜਿਹਾ ਆਪਣੇ ਜ਼ਮੀਰ ਨੂੰ ਵੀ ਇਹਨਾਂ ਕਲਾਕਾਰਾਂ ਨੂੰ ਦੇਖਣਾ ਚਾਹੀਦਾ।
ਹੂੰ ਪੈਸਾ ਸਭ ਕੁਝ ਰਹਿ ਗਿਆ, ਹੋਰ ਕੁਝ ਨਹੀਂ ਰਿਹਾ ਮੈਨੂੰ ਲੱਗਦਾ। ਹੂੰ ਜੀ।